ਮੁਸ਼ਕਿਲਾ ਸਬੰਧੀ ਗਨਤੰਤਰ ਦਿਵਸ ਮੁਕੇ ਮੁੱਖ ਮਹਿਮਾਨ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡਿਆਂ ਨੂੰ ਦਿੱਤਾ ਗਿਆ ਮੰਗ ਪੱਤਰ ਚੰਡੀਗੜ੍ਹ ਪੰਜਾਬ ਜਰਨਲਿਸਟ ਐਸੋਸੀਏਸ਼ਨ ਵੱਲੋਂ ਤਰਨਤਾਰਨ ਵਿਖੇ ਪੱਤਰਕਾਰਾਂ ਨੂੰ ਦਰਪੇਸ਼ ਮੁਸ਼ਕਿਲਾ ਸਬੰਧੀ ਗਨਤੰਤਰ ਦਿਵਸ ਮੁਕੇ ਮੁੱਖ ਮਹਿਮਾਨ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡਿਆਂ ਨੂੰ ਯੂਨੀਅਨ ਦੇ ਸਟੇਟ ਪ੍ਰਧਾਨ ਜਸਪੀਰ ਸਿੰਘ ਪੱਟੀ ਅਤੇ ਤਰਨਤਾਰਨ ਇਕਾਈ ਦੇ ਪ੍ਰਧਾਨ ਰਵੀ ਖੈਰਾ ਦੀ ਅਗਵਾਈ ਵਿੱਚ ਪੰਜਾਬ ਸਰਕਾਰ ਦੇ ਨਾਮ ਮੰਗ ਪੱਤਰ ਦਿੱਤਾ ਗਿਆ ਇਸ ਮੌਕੇ ਯੂਨਿਟ ਦੇ ਸਟੇਟ ਪ੍ਰਧਾਨ ਜਸਪੀਰ ਸਿੰਘ ਪੱਟੀ ਨੇ ਕਿਹਾ ਕਿ ਜਿਵੇਂ ਪੱਤਰਕਾਰਾਂ ਦੀ ਸੁਰੱਖਿਆ ਫੀਲਡ ਵਿੱਚ ਆ ਰਹੀਆਂ ਮੁਸ਼ਕਿਲਾਂ ਤੇ ਜ਼ਿਲ੍ਹਾ ਲੋਕ ਸੰਪਰਕ ਅਫਸਰ ਅਫਤਾਰ ਸਿੰਘ ਢਾਲੀਵਾਲ ਵੱਲੋਂ yellow card ਜਾਰੀ ਕਰਨ ਮੌਕੇ ਪੱਖਪਾਤ ਕਰਨ ਅਤੇ ਦਫ਼ਤਰ ਆਏ ਪੱਤਰਕਾਰ ਨੂੰ ਬੰਦਸthਿਕਾਰਨਾ ਦੇਣਾ ਮੁੱਖ ਮੁੱਦੇ ਇਸ ਤੋਂ ਇਲਾਵਾ ਤਰੰਤਰੰ ਵਿਖੇ ਪ੍ਰੈਸ ਕਲੱਬ ਬਣਾਉਣ ਲਈ ਜਗ੍ਹਾ ਮੁਹਈਆ ਕਰਨ ਦੀ ਮੰਗ ਅਤੇ ਹੋਰ ਕਈ ਤਰ੍ਹਾਂ ਦੀਆਂ ਪੇਸ਼ ਆ ਰਹੀਆਂ ਮੁਸ਼ਕਲਾਂ ਅਤੇ ਮੰਗਾਂ ਨੂੰ ਲੈ ਕੇ ਪੰਜਾਬ ਸਰਕਾਰ ਦੇ ਨਾਮ ਤੇ ਮੰਗ ਪੱਤਰ ਦਿੱਤਾ ਗਿਆ ਹੈ। ਉਹਨਾਂ ਨੇ ਕਿਹਾ ਕਿ ਜੇਕਰ ਪੱਤਰਕਾਰਾਂ ਦੇ ਮਸਲਿਆਂ ਵੱਲ ਧਿਆਨ ਨਾ ਦਿੱਤਾ ਗਿਆ ਤਾਂ ਪੰਜਾਬ ਸਰਕਾਰ ਦੇ ਖਿਲਾਫ ਆਉਣ ਵਾਲੇ ਦਿਨਾਂ ਵਿੱਚ ਧਰਨੇ ਪ੍ਰਦਰਸ਼ਨ ਕੀਤੇ ਜਾਣਗੇ। ਤਰੰਤਰੰ ਤੋਂ ਸਾਨੂੰ ਫਤਿਹ آباد ਦੀ ਖਾਸ ਰਿਪੋਰਟ ਅੱਜ ਕੀ ਕਹਿਣਾ ਚਾਹੋਗੇ ਜਿਹੜਾ ਤੁਸੀਂ ਅੱਜ ਮੰਗ ਪੱਤਰ ਦਿੱਤਾ ਜੇ ਤੁਸੀਂ ਇੱਕ ਤਰਨਤਾਰ ਜ਼ਿਲ੍ਹੇ ਦੇ ਪ੍ਰਧਾਨ ਜੀ ਕੀ ਕਹਿਣਾ ਚਾਹੋਗੇ ਬਿਲਕੁਲ ਜੀ ਪਹਿਲਾਂ ਮੈਂ ਧੰਨਵਾਦੀ ਹਾਂ ਸਾਡੇ ਸੁਪਾ ਪ੍ਰਧਾਨ ਜੀ ਸਬੀਰ ਸਿੰਘ ਪੱਟੀ ਜੀ ਜੋ ਸਾਡੀ ਇੱਕ ਆਵਾਜ਼ ਤੇ ਇੱਥੇ ਪੁੱਜੇ ਤੇ ਪੱਤਰਕਾਰਾਂ ਨੂੰ ਜੜੀਆਂ ਆ ਰਹੀਆਂ ਮੁਸ਼ਕਲਾਂ ਉਹਦੇ ਸਬੰਧ ਵਿੱਚ ਇੱਥੇ ਮੁੱਖ ਮਹਿਮਾਨ ਕੁੜੀਆ ਸਾਹਿਬ ਆਏ ਸਨ ਉਹਨਾਂ ਨੂੰ ਜਿਹੜਾ ਮੰਗ ਪੱਤਰ ਦਿੱਤਾ ਗਿਆ ਤਾਂ ਅਕਸਰ ਦੇਖਿਆ ਜਾਂਦਾ ਕਿ ਤਰਨਤਾਰ ਜ਼ਿਲ੍ਹੇ ਦੇ ਵਿੱਚ ਜੜੀਆਂ ਪੱਤਰਕਾਰਾਂ ਨੂੰ ਜੜੀਆਂ ਸਮੱਸਿਆਵਾਂ ਆਉਂਦੀਆਂ ਵਾ ਹੁਣ ਤਾਂ ਟੋਲ ਟੈਕਸ ਵਾਲੇ ਵੀ ਉਸਮਾਨ ਟੋਲ ਪਲਾਜ ਵਾਲੇ ਵੀ ਪੱਤਰਕਾਰਾਂ ਨੂੰ ਜਿਹੜਾ ਤੰਗ ਪ੍ਰੇਸ਼ਾਨ ਕਰਦੇ ਨੇ ਜਦੋਂ ਤੁਹੋਂ ਨੰਗਣ ਲੱਗਦਾ ਤਾਂ ਉਹ ਵੀ ਕਹਿੰਦੇ ਨੇ ਕਿ ਨਹੀਂ ਸਾਡੇ ਇੱਥੇ yellow card ਨਹੀਂ ਚੱਲਦਾ ਪੱਤਰਕਾਰਾਂ ਨੂੰ ਟੋਲ ਟੈਕਸ ਮਾਫ ਨਹੀਂ ਹੈਗਾ ਤਾਂ ਜਦੋਂ yellow card ਬਣਦੇ ਆ ਉਸੇ ਵੇਲੇ ਵੀ ਪੱਤਰਕਾਰ ਵੀਰਾਂ ਨੂੰ ਕਈ ਤਰ੍ਹਾਂ ਦੀਆਂ ਮੁਸ਼ਕਲਾਂ ਸਾਹਮਣਾ ਕਰਨਾ ਪੈਂਦਾ ਡੀਪੀਆਰਓ ਕਦੀ ਗੇਰੇ ਮਨੋਂਦਾ ਕਈ ਵਾਰ ਕਈਆਂ ਦਾ ਸਾਰੇ ਕਾਗਜ਼ਾਤ ਪੂਰੇ ਹੁੰਦੇ ਫਿਰ ਵੀ ਉਹਨਾਂ ਦੇ yellow card ਨਹੀਂ ਬਣਾਈ ਜਾਂਦੇ ਪੱਖਪਤੀ ਕੀਤੀ ਜਾਂਦੀ ਆ ਤਾਂ ਹੋਰ ਜਿਹੜੇ ਇੱਕ ਪ੍ਰੈਸ ਕਲੱਬ ਤਰਨਤਾਨ ਦੇ ਵਿੱਚ ਹੋਣਾ ਚਾਹੀਦਾ ਵਾ ਅਜਹੀਆਂ ਹੋਰ ਕਈ ਮੰਗਾਂ ਲੈ ਕੇ ਜਿਹੜਾ ਅੱਜ ਮੰਗ ਪੱਤਰ ਜਿਹੜਾ ਦਿੱਤਾ ਗਿਆ ਵਾ ਸਮੂਹ ਪੱਤਰਕਾਰ ਭਾਈਚਾਰੇ ਵੱਲੋਂ ਜਸਬੀਰ ਸਿੰਘ ਪੱਟੀ ਜੀ ਦੀ ਅਗਵਾਈ ਹੇਠ ਤਾਂ ਹੁਣ ਜੇ ਸਾਡੀਆਂ ਮੰਗਾਂ ਨਾਮ ਮੰਨੀਆਂ ਗਈਆਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਜਿਵੇਂ ਪ੍ਰਧਾਨ ਜੀ ਨੇ ਵੀ ਦੱਸਿਆ ਕਿ ਅਸੀਂ ਜਿਹੜੇ ਧੰਨੇ ਮਜਾਰੇ ਪੂਰੇ ਪੰਜਾਬ ਲੈਵਲ ਤੇ ਜਿਹੜੇ ਅਰੰਮਾਂਗੇ ਜਿਹੜੇ ਦੇ ਸਿੱਟੇ ਦੇ ਸਰਕਾਰ ਆਪੇ ਜੋ ਵੀ ਸਾਹਮਣੇ ਆਉਣਗੇ ਉਹਦੀ ਜ਼ਿੰਮੇਵਾਰ ਸਰਕਾਰ ਹੋਊਗੀ ਪਤਲਾ ਜੀ ਕਿਸ ਸੰਬੰਧ ਚ ਜਿਹੜਾ ਮੰਗ ਪੱਤਰ ਆ ਜੇ ਦਿੱਤਾ ਗਿਆ ਜੀ ਅੱਜ ਜੀ ਸਾਡੇ ਪੱਤਰਕਾਰ ਭਾਈਚਾਰੇ ਵੱਲੋਂ ਤਰਨਤਾਰਨ ਵਿਖੇ ਜਿਹੜਾ ਇੱਕ ਸਮਾਗਮ ਹੋਇਆ ਸੀ 26 ਜਨਵਰੀ ਦੇ ਉੱਤੇ ਪਹਿਲਾਂ ਤੇ ਸਾਰਿਆਂ ਨੂੰ ਵਧਾਈ ਦਿੰਦੇ ਆ 26 ਜਨਵਰੀ ਦੇ ਇੱਥੇ ਸਰਦਾਰ ਗੁਰਮੀਤ ਸਿੰਘ ਖੁੱਡੀਆਂ ਜਿਹੜੇ ਸਾਡੇ ਖੇਤੀਬਾੜੀ ਮੰਤਰੀ ਨੇ ਉਹ ਆਏ ਸੀਗੇ ਉਹਨਾਂ ਨੇ ਇੱਕ ਮੰਗ ਪੱਤਰ ਸੌਂਪਿਆ ਸੀ ਚੰਡੀਗੜ੍ਹ ਪੰਜਾਬ ਜਰਨਲਿਸਟ ਐਸੋਸੀਏਸ਼ਨ ਦੇ ਸਾਡੇ ਰਵੀ ਰਵੀ ਜੀ ਪ੍ਰਧਾਨ ਨੇ ਤਰਨਤਾਰਨ ਦੇ ਇਹ ਨਾਲ ਨੇ ਜਿਸ ਵੀ ਚੰਛੀਨਾ ਵਾ ਮੇਰੇ ਮੰਦੇ ਰਜੇਸ਼ ਜੀ ਬਰਿੰਦਾ ਖੜੇ ਤਮਸ ਦੇ ਪ੍ਰਧਾਨ ਨੇ ਕਵਲ ਜੀ ਨੇ ਔਰ ਸਾਰੇ ਵੀਰ ਸਾਡੇ ਨਾਲ ਨੇ ਉਹ ਮੰਗ ਪੱਤਰ ਜਿਹੜੇ ਸਾਡੀਆਂ ਆਪਣੀਆਂ ਡਿਮਾਂਡਸ ਨੇ ਜੀ ਤੇ ਵਿੱਚ ਸਾਡੀ ਡਿਮਾਂਡ ਇੱਕ ਤੇ ਟੋਲ ਪ੍ਰਾਈਸ ਨੂੰ ਬਹੁਤ ਦੁਖੀ ਕਰਦੇ ਆ ਪੱਤਰਕਾਰ ਕੋਈ ਆਪਣਾ ਘਰ ਦਾ ਕੰਮ ਨਹੀਂ ਕਰਦੇ ਲੋਕ ਸੇਵਾ ਕਰਦੇ ਆ ਅਸੀਂ ਕਹਿੰਦੇ ਵੀ ਟੋਲ ਪ੍ਰਾਈਸ ਉਹਨਾਂ ਫ੍ਰੀ ਹੋਣੀ ਚਾਹੀਦੀ ਆ ਸਭ ਤੋਂ ਵੱਡੀ ਗੱਲ ਇਹ ਵੀ ਜਿੱਥੇ ਸਾਡੇ ਸਰਕਾਰੀ ਕਾਰਡ ਬਣਦੇ ਨੇ ਐਕ੍ਰਿਡੀਸ਼ਨ ਬਣਦੇ ਆ ਤੇ ਪੀਲੇ ਕਾਰਡ ਬਣਦੇ ਨੇ ਉਹਨਾਂ ਜਿਹੜੀ ਉਹ ਪਾਰਦਰਸ਼ੀ ਤਰੀਕਾ ਨਹੀਂ ਹੈਗਾ ਉਥੇ ਪੱਖਪਤੀ ਕੀਤਾ ਜਾਂਦਾ ਪਰ ਤੇ ਮੈਨੂੰ ਇਸ ਗੱਲ ਦੀ ਦੁੱਖ ਹੈ ਇਸ ਗੱਲ ਦਾ ਵੀ ਜਿਹੜਾ ਐਕ੍ਰੈਡਿਸ਼ਨ ਕਾਰਡ ਆ ਸ਼ਾਇਦ ਤਰਨਤਨ ਜ਼ਿਲ੍ਹੇ 'ਚ ਇੱਕ ਵੀ ਪੱਤਰਕਾਰ ਨਹੀਂ ਬਣਾਇਆ ਗਿਆ ਅਜੇ ਤੱਕ ਉਹ ਐਕ੍ਰੈਡਿਸ਼ਨ ਕਾਰਡ ਹੀ ਬਣਾਏ ਜਾਂਦੇ ਨਾਲ ਜਿਹੜੇ ਪੀਲੇ ਕਾਰਡ ਬਣਾਏ ਜਾਂਦੇ ਪੀਲੇ ਕਾਰਡ ਤੇ ਨਾਲ ਤੁਹਾਨੂੰ ਤਨਖਾਹ ਤੇ ਨਹੀਂ ਦਿੰਦੇ ਨਾਲ ਕੁਝ ਹੋਰ ਦੇਣਾ ਉਹ ਇੱਕ ਸਾੜੇ ਸ਼ਲਾਖਤੀ ਕਾਰਡ ਹੈ ਜਿਹੜਾ ਸਰਕਾਰ ਦਿੰਦੀ ਹੈ ਉਹਦੇ ਉੱਤੇ ਸਿਰਫ ਉਹਨਾਂ ਪੱਤਰਕਾਰਾਂ ਦੇ ਬਣਾਏ ਜਾਂਦੇ ਬਹੁਤੇ ਪੱਤਰਕਾਰ ਇਹ ਨਹੀਂ ਗੱਲ ਮੈਂ ਸਾਰੇ ਸਾਰਿਆਂ ਦੀ ਗੱਲ ਕਰਦਾ ਕੁਝ ਪੱਤਰਕਾਰ ਹੋਰ ਹੁੰਦੇ ਨੇ ਜਿਨ੍ਹਾਂ ਦਾ ਪੱਤਰ ਇਹਨਾਂ ਨਾਲ ਕੋਈ ਨਹੀਂ ਹੁੰਦਾ ਮੀਡੀਆ ਨਾਲ ਤਸੀਂ ਚਾਹੁੰਦੇ ਵੀ ਜਿਹੜੇ ਬੰਦਾ ਪੱਤਰਕਾਰੀ ਦਾ ਕੰਮ ਕਰਦਾ ਵਾ ਉਹਦਾ ਕਾਰਡ ਉਹ ਬੜਨਾ ਚਾਹੀਦਾ ਸਰਕਾਰ ਨੇ ਕਾਰਡ ਹੀ ਤਰ੍ਹਾਂ ਲੰਸੂਰ ਕੀ ਹੈਗਾ ਉੱਥੇ ਜਿਹੜੇ ਡੀਪੀਓ ਰੁਕੇ ਬਤਾਰ ਸਿੰਘ ਧਾਰੀਵਾਲ ਦੱਸਦੇ ਕੋਈ ਹੈਗਾ ਉਹ ਕਹਿੰਦਾ ਜੀ ਮੈਨੂੰ ਸਸਪੈਂਡ ਕਰਾ ਦਿਓ ਮੇਰੀ ਬਦਲੀ ਕਰਾ ਦਿਓ ਮੈਂ ਨਹੀਂ ਪ੍ਰਵਾਹ ਕਰਦਾ ਕਿਸੇ ਦੀ ਪਤਾ ਨਹੀਂ ਉਹ ਕੇਜਰੀਵਾਲ ਦਾ ਬੰਦਾ ਕਿ ਭਗਵੰਤ ਮਾਨ ਦਾ ਬੰਦਾ ਕਿ ਕਿਥੇ ਉੱਪਰ ਮੁੱਖ ਸਾਡੇ ਆਪਣੇ ਪ੍ਰਧਾਨ ਮੰਤਰੀ ਦਾ ਬੰਦਾ ਵਾ ਜਿਹੜਾ ਇੰਨੇ ਨਾਕੜਿਆ ਫੱਕੜੇ ਫਿਰਦਾ ਵਾ ਜੈਸ਼ੇਤਰਾ ਅਮਰਸਾ ਦਾ ਪੱਤਰਕਾਰ ਸਾਡਾ ਡੀਪੀਓ ਰਾ ਸ਼ੇਰਜਗਤ ਸਿੰਘ ਉਹ ਜਿਹੜਾ ਉਹਦਾ ਰੋਲ ਆ ਉਹ ਬਿਲਕੁਲ ਨੈਗੇਟਿਵ ਹੈ ਅਸੀਂ ਇਸ ਚੀਜ਼ ਨੂੰ ਲੈ ਕੇ ਉਹਨੂੰ ਇੱਕ ਮੰਗ ਪੱਤਰ ਦਿੱਤਾ ਪਹਿਲੀ ਗੱਲ ਤੇ ਇਹਨਾਂ ਦੀ ਬਦਲੀ ਕੀਤੀ ਜਾਵੇ ਕਿ 10-10 ਸਾਲ ਤੋਂ ਬੈਠੇ ਆ ਤੇ ਕੋਡਿੰਗ ਤੋਂ ਲੱਤ 3 ਸਾਲ ਤੋਂ ਵੱਧ ਕੋਈ ਬੰਦਾ ਥਿਰਿਆ ਨਹੀਂ ਸਕਦਾ ਆਪਣੀ ਜਗ੍ਹਾ ਦੇ ਉੱਤੇ ਇੱਕ ਸੀਟ ਦੇ ਉੱਤੇ ਇੱਕਵੇਂ ਬੈਠੇ ਆ ਅੰਮ੍ਰਿਤਸਰ ਤੋਂ ਅਸੀਂ ਕੋਰਟ ਕੇ ਸੁਪਾਇਆ ਇੱਕ ਕੋਰਟ ਵਿੱਚ ਇੱਥੇ ਪਹੁੰਚ ਜਨਦ ਅਸਲੇ ਆਖੇ ਲੱਗੇ ਤੇ ਤੇ ਸਾਨੂੰ ਵਿਸ਼ਵਾਸ ਹੋਇਆ ਹੈ ਮੰਤਰੀ ਸਾਹਿਬ ਨੇ ਵੀ ਜਿੱਦਾਂ ਕੋਈ ਕਰ ਦੇਣਗੇ ਕੋਈ ਗੱਲ ਨਹੀਂ ਮੈਂ ਕੰਸਰਨ ਮਹਿਕਮੇ ਨੂੰ ਕਹਿ ਦੂੰਗਾ ਮੰਤਰੀ ਨੂੰ ਮੈਂ ਕਹਿ ਦੂੰਗਾ ਕਿ ਨੁਦਿ ਨੁਦਿ ਦੀ ਕਾਰਵਾਈ ਕੀਤੀ ਜਾਊਗੀ ਜੀ ਜਿਹੜਾ ਉਹਦੀ ਪੱਤਰਕਾਰਾਂ ਵਾਸਤੇ ਜਿਹੜੀ ਆ ਦੇਖ ਰੇ ਕਰਨ ਵਾਸਤੇ ਜਿਹੜਾ ਇੱਕ ਸਰਕਾਰੋਂ ਵੀ ਅਪਰਾਲਾ ਕੀਤਾ ਜਾਂਦਾ ਪਰ ਡੀਪੀਆਰ ਕੋਈ ਖਿਆਲ ਨਹੀਂ ਇਸ ਵੇਲੇ ਦਿੰਦੇ ਪਹਿਲਾਂ ਸ਼ੀਨਾ ਜੀ ਇੱਥੇ ਰਹਿ ਬਹੁਤ ਗੁੱਡ ਬੰਦੇ ਸੀ ਸ਼ੀਨਾ ਸਾਹਿਬ ਦੇ ਬਹੁਤ ਵਧੀਆ ਬੰਦਾ ਸੀਗਾ ਇਹਨਾਂ ਉਹਨਾਂ ਨੇ ਮੈਂ ਗੱਲ ਕੀਤੀ ਮਨੂੰ ਕਹਿੰਦਾ ਮੈਂ ਛੁੱਟੀ ਨੇ ਡੀਪੀਆਰ ਨਾਲ ਗੱਲ ਕਰ ਲਓ ਸ਼ੇਰ ਜੰਗ ਨਾਲ ਇਹ ਤਾਂ ਹਾਜ਼ਰ ਨਾ ਲੋਕਾਂ ਦਾ ਤੋਂ ਪਹਿਲਾਂ ਇਸ ਕਰਕੇ ਅਸੀਂ ਜੀ ਲੋੜ ਪਈ ਤੇ ਮੂਹੇ ਨੂੰ ਮੀਠਾ ਧੰਨੇ ਲਵਾਗੇ ਅਸੀਂ ਹੁਣ ਤਰੰਤ ਸਾਡੇ ਮੂਹ ਆ ਗਿਆ ਇਸ ਪਾਸੇ ਧਰਨੇ ਵੀ ਲਾਵਾਂਗੇ ਤੇ ਮਜ਼ਾਰੇ ਵੀ ਕਰਾਂਗੇ ਹੁਣ ਦੱਸਾਂਗੇ ਪੱਤਰਕਾਰ ਭਾਈਚਾਰੇ ਕੀ ਹੁੰਦਾ ਪਰ ਸਾਨੂੰ ਇਹ ਸੋਭਦੇ ਨਹੀਂਗੇ ਅਸੀਂ ਤੇ ਲੋਕਾਂ ਨੂੰ ਕਹਿਣਾ ਵੀ ਨਹੀਂ ਆਪਾਂ ਇਹ ਕੰਮ ਨਹੀਂ ਕਰਨਾ ਤੇ ਅਸੀਂ ਆਪ ਕਰਨ ਲੱਗ ਪਏ ਸੜੀ ਮਜਬੂਰੀ ਹੋ ਜਾਂਦੀ ਹੈ ਅਸੀਂ ਮੁੱਖ ਮੰਤਰੀ ਸਾਹਿਬ ਨੂੰ ਮਿਲਣ ਦਾ ਜਿਹੜਾ ਵ ਸਮਾਂ ਲੈ ਰਹੇ ਆ ਤੇ ਮਿਲ ਜੂ ਸਾਨੂੰ ਉਹਨਾਂ ਨਾਲ ਗੱਲ ਕਰਾਂਗੇ ਮੰਤਰੀ ਸਾਹਿਬ ਨਾਲ ਗੱਲਬਾਤ ਸੜੀ ਚੱਲਣ ਢਈ ਆ ਸੈਕਟਰੀ ਸਾਹਿਬ ਨੂੰ ਸ਼ਾਇਦ ਅਸੀਂ ਅਗਲੇ ਹਫਤੇ ਜਾਂ ਉਸ ਤੋਂ ਅਗਲੇ ਹਫਤੇ ਮਿਲੀ ਸਾਡੀ ਉਹਨਾਂ ਨਾਲ ਗੱਲਬਾਤ ਹੋਈ ਪਰ ਕਹਿੰਦੇ ਥੋੜਾ ਜਿਹਾ ਥੋੜਾ ਜਿਹਾ ਟਾਈਮ ਲੈਂਦੇ ਆ ਉਹਨਾਂ ਮਿਲਦੇ ਨੇ ਆਪਾਂ ਕੋਈ ਨਹੀਂ ਉਹਨਾਂ ਨਾਲ ਗੱਲ ਕਰਾਂਗੇ ਜਾ ਕੇ ਇਸ ਕਰਕੇ ਪੱਤਰਕਾਰਾਂ ਦਾ ਪੱਤਰਕਾਰ ਦਾ ਵਿਆਹ ਕਰਨਾ ਚਾਹੀਦਾ ਪੱਤਰਕਾਰ ਉਹ ਕਰਦਾ ਕੰਮ ਕਰਦੇ ਪੱਤਰਕਾਰ ਵੇਖੋ ਲੋਕਾਂ ਦੀਆਂ ਸਮੱਸਿਆਵਾਂ ਸਰਕਾਰ ਤੱਕ ਪਹੁੰਚਾਉਂਦੇ ਤੇ ਸਰਕਾਰ ਦੀਆਂ ਨੀਤੀਆਂ ਜਿਹੜੀਆਂ ਉਹ ਲੋਕਾਂ ਤੱਕ ਪਹੁੰਚਾਉਂਦੇ ਨੇ ਇੱਕ ਪੁਲ ਦਾ ਕੰਮ ਕਰਦੇ ਨੇ ਇਸ ਕਰਕੇ ਐਸੀ ਜਿਹੜਾ ਵਾ ਕਿਸੇ ਤਰੀਕੇ ਦੇ ਕਿਸੇ ਪੱਤਰਕਾਰ ਨਾਲ ਜਿ ਕੋਈ ਕਿਸੇ ਪ੍ਰਕਾਰ ਦੀ ਕੋਈ ਜਿਆਸਤੀ ਬਰਤ ਬਦਲਾਸਤੀ ਕੀਤੀ ਜਾਊਗੀ ਦੱਸਦੀ ਹੈ ਬਾਈ ਦਾ ਮੰਗ ਪੱਤਰ ਦਿੱਤਾ ਜੇ ਕੋਈ ਨਾਂ ਸੁਣਾਈ ਅਗਲਾ ਸ਼ਰਸ਼ ਕੀ ਹੈ ਮਾਸਟਰਨ ਵਿਜਾਰੀ ਸ਼ੁਰੂ ਕਰਾਂਗੇ ਫਿਰ ਜੀ ਪੂਰੇ ਪੰਜਾਬ 'ਚ ਕਰਾਂਗੇ ਇੱਥੇ ਗੱਲੇ ਨਹੀਂ ਪੂਰੇ ਪੰਜਾਬ 'ਚ ਧਰਨੇ ਵਿਜਾਰੀ ਸ਼ੁਰੂ ਹੋਣਗੇ ਫਿਰ ਸਾਡੇ ਫੇਰ ਉਹਦਾ ਜਿਹੜੇ ਸੱਟੇ ਨਿਕਲਣਗੇ ਉਹਦੀ ਸਰਕਾਰ ਤੇ ਉਹਦੇ ਡੀਪੀਓਰ ਜਿਹੜੇ ਹੈਗੇ ਉਹ ਜ਼ਿੰਮੇਵਾਰ ਹੋਣਗੇ